ਬੀਕੇਯੂ ਉਗਰਾਹਾਂ ਵੱਲੋਂ ਇੱਕ ਤੋਂ ਪੰਜ ਤਰੀਕ ਦਾ ਧਰਨਾ ਜਿਹੜਾ ਐਲਾਨਿਆ ਗਿਆ ਸੀ ਚੰਡੀਗੜ੍ਹ ਦੇ ਚੌਂਤੀ ਗਰਾਊਂਡ ਦੇ ਵਿੱਚ। ਮੁੱਖ ਮੰਤਰੀ ਦੇ ਨਾਲ ਕੱਲ ਬੈਠਕ ਹੋਈ ਹੈ, ਕੀ ਕੁਝ ਸਿੱਟੇ ਨਿਕਲੇ ਹੈ, ਕਿੰਨਾ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ? ਸਾਡੇ ਨਾਲ ਬੀਕੇਯੂ ਤੋਂ Joginder Singh Ugrahan ਹੋਣੀ ਨੇ। ਉਗਰਾਹਾਂ ਸਾਹਿਬ, ਕਿਹੜੇ ਮੁੱਦਿਆਂ ਦੇ ਉੱਪਰ ਸਹਿਮਤੀ ਬਣੀ ਹੈ? ਅੱਜ ਵਾਪਸ ਜਾ ਰਹੇ ਹੋ ਜਾਂ ਮੋਰਚਾ ਲਗਾਉਣਾ ਪੱਕਾ?
ਦੇਖੋ ਸਤੀ, ਮੰਗ ਪੱਤਰ ਦੇ ਵਿੱਚ ਅਸੀਂ ਮੁੱਖ ਤੌਰ ਤੇ ਖੇਤੀ ਨੀਤੀ ਵਾਲਾ ਮੰਗ ਪੱਤਰ ਦਿੱਤਾ ਸੀ। ਉਹ ਤੇ ਸਹਿਮਤੀ ਹੋ ਗਈ ਸਰਕਾਰ ਨੇ ਵੀ ਹਾਂ, ਖੇਤੀ ਨੀਤੀ ਬਣਾਈ ਹੈ, ਅਸੀਂ ਨੇ ਬਣਾ ਲਈ ਤੇ ਇਹਦਾ ਕੱਚਾ ਖਰੜਾ ਤਿਆਰ ਕਰਕੇ ਤੁਹਾਨੂੰ ਅਸੀਂ ਤੀਹ ਸਤੰਬਰ ਤੱਕ ਤੁਹਾਨੂੰ ਦੇ ਦਾਂਗੇ।
ਲਗਾਤਾਰ ਇਹ ਵੀ ਗੱਲਾਂ ਚਰਚਾ 'ਚ ਰਹਿੰਦੀਆਂ ਵੀ ਕਿਸਾਨ ਆਉਂਦੇ ਆ, ਫਿਰ ਚਾਹੇ ਉਹ ਸ਼ੰਭੂ ਬਾਰਡਰਾਂ ਤੇ ਹੋਣ, ਚੰਡੀਗੜ੍ਹ 'ਚ ਧਰਨੇ ਦਿੰਦੇ ਹੋਣ, ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਸੋ ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਦੂਸਰੀ ਗੱਲ, ਖੇਤੀ ਨੀਤੀ 'ਚ ਆਮ ਲੋਕਾਂ ਵਾਸਤੇ ਕੀ ਕੁਝ ਜਿਹੜਾ ਤੁਸੀਂ ਹੈਗਾ ਰੱਖਿਆ?
ਦੇਖੋ ਸਰ, ਅਸੀਂ ਆਏ ਹਾਂ, ਤੁਸੀਂ ਕਿੰਨੇ ਕੁ ਪਰੇਸ਼ਾਨ ਹੋਏ ਹੋ ਸਾਨੂੰ ਤਾਂ ਪਤਾ ਨਹੀਂ। ਸਾਡੇ ਆ ਗੁਆਂਢੀ, ਆਸ-ਪਾਸ ਦੇ ਗੁਆਂਢੀ ਕਿੰਨੇ ਕੁ ਪਰੇਸ਼ਾਨ ਹੋਏ ਨੇ ਇਹ ਵੀ ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਉਹਨਾਂ ਨਾਲ ਰਾਬਤਾ ਜੇ ਨਹੀਂ ਕੀਤਾ। ਉਹ ਅਸੀਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿੱਥੇ ਵੀ ਅਸੀਂ ਕਿਤੇ ਪੜਾਅ ਲਾ ਕੇ ਬੈਠੇ ਹਾਂ, ਸਾਨੂੰ ਹੁਣ ਤੱਕ ਲੋਕ ਯਾਦ ਕਰਦੇ। ਅਸੀਂ ਇੱਕ ਸਾਲ ਬੈਠੇ ਹਾਂ ਬਹਾਦਰਗੜ੍ਹ, ਬਹਾਦਰਗੜ੍ਹ ਸਾਡੇ ਨਾਲ ਰਿਸ਼ਤੇਦਾਰੀਆਂ ਵਾਂਗੂ ਵਰਤਦੇ ਨੇ ਲੋਕ। ਗੁੱਸੇ ਹੁੰਦੇ ਨੇ ਜਦੋਂ ਚੰਡੀਗੜ੍ਹ ਦਿੱਲੀ ਜਾਂਦੇ ਆ ਵੀ ਸਾਡੇ ਨਹੀਂ ਰਹੇ, ਸਾਡੇ ਨਹੀਂ ਰਹੇ। ਯਾਨੀ ਇਸ ਤਰ੍ਹਾਂ ਦਾ ਵਰਤਾਓ ਅਸੀਂ ਇੱਥੇ ਕਿਸੇ ਨਾਲ, ਸਾਡੀ ਟ੍ਰੇਨਿੰਗ ਹੈ ਸਾਡੇ ਕੇਡਰ ਨੂੰ ਵੀ ਇਹ ਸਾਡੇ ਭੈਣ ਨੇ, ਸਾਡੇ ਭਰਾ ਨੇ, ਸਾਡੇ ਬੱਚੇ ਨੇ, ਇਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਆਵੇ ਆਪਣੇ ਕਰਕੇ, ਇਹ ਗੱਲ ਦਾ ਬਚਾਅ ਰੱਖਿਆ ਜਾਵੇ। ਦੂਜਾ ਜਿੱਦਾਂ ਸਵਾਲ ਹੈ, ਜਦੋਂ ਅਸੀਂ ਸੜਕਾਂ 'ਤੇ ਕਿਤੇ ਬੈ ਬੈਠਦੇ ਹਾਂ ਅਤੇ ਉਹ ਸਾਡੀ ਕੋਈ ਮਜਬੂਰੀ ਹੁੰਦੀ ਹੈ, ਕਿਉਂਕਿ ਸਰਕਾਰ ਉਦੋਂ ਬਿਨਾਂ ਹੱਲਦੀ ਨਹੀਂ। ਉਹ ਵੀ ਅਸੀਂ ਐਂ ਸੋਚਦੇ ਹਾਂ, ਬਹੁਤ ਹੁਣ ਸੋਚ ਰਹੇ ਹਾਂ ਅਸੀਂ ਉੱਤੇ ਵੀ ਯਾਰ ਇਹਦਾ ਕੀ ਹੱਲ ਕੱਢੀਏ, ਵੀ ਉਹ ਅਸੀਂ ਸੋਚ ਰਹੇ ਹਾਂ।
ਖੇਤੀ ਨੀਤੀ ਜਿਹੜੀ ਬਣਾਉਣ ਨੂੰ ਲੈ ਕੇ ਗੱਲ ਕੱਲ ਹੋਈ ਮੀਟਿੰਗ ਮੁੱਖ ਮੰਤਰੀ ਦੇ ਨਾਲ, ਕਿਹੜੇ ਕੁ ਤੱਥ ਰੱਖੇ ਗਏ, ਤੁਸੀਂ ਕਿਹੜੇ ਆਪਣੀਆਂ ਉਹਦੇ ਵਿੱਚ ਰੱਖੀਆਂ ਗੱਲਾਂ ਔਰ ਉਹਨਾਂ ਨੇ ਕੀ ਕੁਝ ਮੰਨਿਆ ਹੁਣ ਤੱਕ?
ਮੰਗ ਪੱਤਰ ਅਸੀਂ ਦਿੱਤਾ ਜੀ, ਉਹ 'ਤੇ ਬਹਿਸ ਬੂਸ ਹੋਈ ਹੈ, ਚਰਚਾ ਹੋਈ ਹੈ। ਚਰਚਾ ਹੋਣ ਤੋਂ ਬਾਅਦ ਅਸੀਂ ਕਿਹਾ ਵੀ ਅਸੀਂ ਤਾਂ ਤੁਹਾਨੂੰ ਮੰਗ ਪੱਤਰ ਦੇ ਦਿੱਤਾ, ਤੁਸੀਂ ਦੱਸੋ ਸਾਡੀ ਖੇਤੀ ਨੀਤੀ, ਤੁਹਾਡੇ ਵਾਲੀ ਖੇਤੀ ਨੀਤੀ ਕਿੱਥੇ ਹੈ, ਉਹ ਦੱਸੋ ਤੁਸੀਂ ਕੀ ਬਣਾਇਆ।
ਇਹਦੇ ਵਿੱਚ ਉਗਰਾਹਾਂ ਸਾਹਿਬ, ਆਮ ਲੋਕਾਂ ਨੂੰ ਕੀ ਫਾਇਦਾ ਹੋਣਾ ਹੈ? ਆਮ ਜਿਹੜੇ ਲੋਕ ਨੇ, ਜਿਵੇਂ ਵਪਾਰੀ ਲੋਕ ਨੇ, ਦੁਕਾਨਦਾਰ ਲੋਕ ਨੇ, ਜਾਂ ਉਹਨਾਂ ਨੂੰ ਤੁਸੀਂ ਪਹਿਲਾਂ ਦੱਸਦੇ ਵੀ ਬੜਾ ਫਾਇਦਾ ਹੋਣਾ ਖੇਤੀ ਨੀਤੀ 'ਚ ਉਹਨਾਂ ਨੂੰ।
ਬਹੁਤ ਸਿਆਣਾ ਸਵਾਲ ਹੈ ਤੁਹਾਡਾ ਇਹ, ਬਹੁਤ ਹੀ ਜ਼ਿਆਦਾ ਸਿਆਣਾ ਸਵਾਲ ਹੈ। ਦੇਖੋ, ਆਮ ਲੋਕਾਂ ਦੇ ਵਿੱਚ ਇਹਦੇ ਵਿੱਚ ਅਸੀਂ ਨੁਕਤਾ ਪਾਇਆ ਹੋਇਆ ਹੈ। ਪਹਿਲੀ ਗੱਲ ਤਾਂ ਜ਼ਮੀਨੀ ਟੋਟ ਦਾ, ਚਲੋ ਤਾਂ ਕਿਸਾਨ ਜਿਹੜੇ ਖੇਤੀ ਨਾਲ ਜੁੜੇ ਹੋਏ ਨੇ ਉਹ ਲੋਕ ਕਰਨਗੇ। ਵੈਸੇ ਜਦੋਂ ਖੇਤੀ ਜ਼ਿਆਦਾ ਲੋਕ ਕਰਨਗੇ ਨਾ, ਜੇ ਉਹ ਜ਼ਮੀਨ ਦੇ ਵਿੱਚ ਖੇਤੀ ਕਰਨ ਵਾਲਿਆਂ ਦੀ ਜ਼ਿਆਦਾ ਗਿਣਤੀ ਹੋਊ, ਉਹਨਾਂ ਦੇ ਹੱਥਾਂ 'ਚ ਪੈਸਾ ਹੋਊ, ਉਹ ਮਾਰਕੀਟ 'ਚ ਜਾਣਗੇ ਤਾਂ ਮਾਰਕੀਟ ਨੂੰ ਫਾਇਦਾ ਹੋਊ, ਮਾਰਕੀਟ ਗਾਹਾਂ ਡਿਮਾਂਡ ਇੰਡਸਟਰੀ ਨੂੰ ਕਰੂ, ਇੰਡਸਟਰੀ ਨੂੰ ਫਾਇਦਾ ਹੋਊ, ਇੰਡਸਟਰੀ ਗਾਹਾਂ ਡਿਮਾਂਡ ਐਗਰੀਕਲਚਰ ਨੂੰ ਕਰੂ, ਸਾਨੂੰ ਕੱਚਾ ਮਾਲ ਚਾਹੀਦਾ। ਯਾਨੀ ਇਹ ਰੂਟੀਨ ਚੱਲੂਗੀ। ਜਿੱਥੇ ਵੀ ਯਾਨੀ ਕਿੱਥੇ ਆਰਥਿਕ ਸੰਕਟ ਹੈ, ਜੇ ਉਹਨਾਂ ਲੋਕਾਂ ਦੇ ਹੱਥਾਂ ਨੂੰ ਕੰਮ ਹੋ ਗਿਆ ਤਾਂ ਆਰਥਿਕ ਸੰਕਟ ਦੂਰ ਹੋ। ਆਰਥਿਕ ਸੰਕਟ ਦੀ ਮਤਲਬ ਇਹ ਹੁੰਦਾ ਕਿ ਇੱਥੇ ਖਪਤਕਾਰਾਂ ਕੋਲੇ ਪੈਸਾ ਨਹੀਂ, ਖਪਤਕਾਰ ਜੇ ਪੈਸਾ ਹੋਣਗੇ ਤਾਂ ਮਾਰਕੀਟ ਜਾਣਗੇ। ਯਾਨੀ ਆਰਥਿਕ ਸੰਕਟ ਖੇਤੀ ਦੀ ਇਹ ਜਿਹੜੀ ਨੀਤੀ ਅਸੀਂ ਬਣਾਈ ਹੈ, ਇਹਦੇ ਨਾਲ ਆਰਥਿਕ ਸੰਕਟ ਦੂਰ ਹੁੰਦਾ, ਵੱਧ ਹੱਥਾਂ ਨੂੰ ਕੰਮ ਮਿਲਦਾ। ਜਿਹੜੀ ਸਰਕਾਰ ਕਹਿੰਦੀ ਹੈ ਵੀ ਸਤਾਰਾਂ ਲੱਖ ਕਰੋੜ ਦਾ ਅਸੀਂ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਦੇ ਦੇਣਾ ਫਰੀ ਲੋਕਾਂ ਨੂੰ, ਉਹ ਬਚਦਾ ਅਤੇ ਲੋਕ ਜਿਹੜੇ ਵਿਹਲੇ ਨੇ ਉਹਨਾਂ ਦੇ ਹੱਥਾਂ ਨੂੰ ਕੰਮ ਮਿਲਦਾ। ਪੰਜ ਮਰਲੇ ਪਲਾਟ ਜਿਹੜੇ ਮਜ਼ਦੂਰਾਂ ਦੀ ਮੰਗ ਕਰਦੇ, ਉਹ ਮੰਗ ਖਤਮ ਹੁੰਦੀ ਹੈ ਅਤੇ ਸਾਰੇ ਲੋਕ ਬਹਾਲ ਹੁੰਦੇ ਨੇ, ਇੰਡਸਟਰੀ ਡਿਵੈਲਪ ਹੁੰਦੀ ਹੈ, ਮਾਰਕੀਟ ਡਿਵੈਲਪ ਹੁੰਦੀ ਹੈ, ਸਾਰੇ ਲੋਕ ਡਿਵੈਲਪ ਹੁੰਦੇ।
ਮਤਲਬ ਕਿਸਾਨ ਹੁਣ
ਯਾਨੀ ਦੂਜੀ ਇਹ ਇਹ 'ਚ ਬਹੁਤ ਸਾਰੀਆਂ ਗੱਲਾਂ ਆਈਆਂ ਨੇ।
ਉਸੇ ਗੱਲ ਤੇ ਆਉਣ ਲੱਗਾ ਸੀ, ਕਿਸਾਨ ਹੁਣ ਆਮ ਲੋਕਾਂ ਦਾ ਵੀ ਸੋਚਣ ਲੱਗ ਗਏ ਨਾਲ ਵੀ। ਸ਼ੁਰੂਆਤ ਤੋਂ ਜਿਵੇਂ ਚੱਲਦਾ ਸੀ, ਪਰ ਚਰਚਾ ਹਰੇਕ ਵਾਰ ਇਹੀ ਹੁੰਦੀ ਸੀ ਵੀ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਸੋ ਹੁਣ ਸਰਕਲ ਜਿਹੜਾ ਉਸੇ ਤਰੀਕੇ ਨਾਲ ਚੱਲਣ ਲੱਗ ਗਿਆ ਵੀ ਕਿਸਾਨ ਜਿਹੜੇ ਨੇ ਜਾਂ ਫਾਰਮਰਸ ਨੇ ਆਮ ਲੋਕਾਂ ਬਾਰੇ ਵੀ ਨਾਲ ਸੋਚਣ ਲੱਗ ਗਏ ਆਪਣੇ।
ਸਾਡੇ ਨਾਤੇ ਨੇ ਉਹਨਾਂ ਨਾਲ, ਸਾਡੇ ਰਿਸ਼ਤੇ ਜੁੜੇ ਹੋਏ ਨੇ ਉਹਨਾਂ ਨਾਲ, ਸਾਡੇ ਵਾਸਤੇ ਪਰਚੂਨ ਖੇਤਰ ਹੈ, ਸਾਡੇ ਵਾਸਤੇ ਇੰਪੋਰਟੈਂਟ ਹੈ। ਆ ਸਾਡੀ ਜੇਬ 'ਚ ਪੈਸਾ ਨਾ ਹੋਵੇ, ਅਸੀਂ ਛੇ ਮਹੀਨਿਆਂ ਦਾ ਸਮਾਨ ਚੱਕ ਲਿਆਉਂਦੇ ਹਾਂ, ਸ਼ੋਪਿੰਗ ਮਾਲ ਵਾਲਾ ਦੇ ਦੂਗਾ ਸਾਨੂੰ ਛੇ ਮਹੀਨਿਆਂ ਦਾ ਸਮਾਨ? ਨਹੀਂ ਦੇਣਾ। ਆਹ ਪੇਂਡੂ ਡਾਕਟਰ ਨੇ, ਅਸੀਂ ਦਵਾਈ ਲੈਂਦੇ ਹਾਂ, ਸੂਏ ਲਵਾਉਂਦੇ ਹਾਂ, ਬਿਮਾਰ ਹੋ ਜਾਂਦੇ ਹਾਂ, ਸਾਡੀ ਦਵਾਈ ਇਲਾਜ ਕਰ ਦਿੰਦੇ ਹਾਂ, ਪੈਸੇ ਫਸਲ ਆਈ ਤੋਂ ਦਿੰਦੇ ਹਾਂ, ਸਾਨੂੰ ਫਾਇਦਾ ਨਹੀਂ ਇਹਨਾਂ ਦਾ। ਸ਼ੋਪਿੰਗ ਮਾਲ ਵਾਲਾ ਜਾਂ ਵੱਡੇ ਡਾਕਟਰ, ਵੱਡੇ ਹਸਪਤਾਲ ਦੇ, ਉਹ ਸਾਨੂੰ ਅੰਦਰ ਵੜਨ ਦੀ ਦੋ ਸੌ ਫੀਸ ਦੀ ਪਰਚੀ ਪਹਿਲਾਂ ਕੱਟਦੇ ਆ। ਇਸ ਕਰਕੇ ਜਿੰਨਾ ਗੱਲਾਂ ਦਾ ਸਾਨੂੰ ਫਾਇਦਾ ਹੈ, ਸਾਨੂੰ ਛੋਟੀ ਇੰਡਸਟਰੀ ਦਾ ਫਾਇਦਾ ਹੈ, ਸਾਨੂੰ ਛੋਟੇ ਦੁਕਾਨਦਾਰਾਂ ਦਾ ਫਾਇਦਾ ਹੈ, ਸਾਨੂੰ ਛੋਟੀ ਸਨਅਤ ਦਾ ਫਾਇਦਾ ਹੈ, ਸਾਨੂੰ ਛੋਟੀ ਮਸ਼ੀਨਰੀ ਦਾ ਫਾਇਦਾ ਹੈ, ਅਸੀਂ ਕਿਉਂ ਨਾ ਕਹੀਏ ਪ੍ਰਫੁੱਲਤ ਹੋਣ। ਇਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਵਿਸ਼ਾਲ ਦੀ, ਜਦੋਂ ਪਾਣੀ ਦਾ ਮਸਲਾ ਹੈ, ਉਹ ਕਿਹੜਾ ਸਾਡਾ ਇਕੱਲਿਆਂ ਦਾ ਮਸਲਾ ਹੈ? ਪਾਣੀ ਗੰਦਾ ਪਾਣੀ ਤੁਸੀਂ, ਜ਼ਹਿਰੀਲਾ ਪਾਣੀ ਉਹ ਤੁਸੀਂ ਪੀਂਦੇ, ਮੈਂ ਵੀ ਪੀਂਦਾ, ਬਿਮਾਰੀਆਂ ਤੁਹਾਨੂੰ ਵੀ ਲੱਗਦੀਆਂ ਨੇ ਮੇਰੀਆਂ। ਰੁਜ਼ਗਾਰ ਦਾ ਮਸਲਾ ਇਕੱਲਾ ਸਾਡੇ ਇਕੱਲੇ ਕਿਸਾਨਾਂ ਦਾ ਮਸਲਾ ਹੈ, ਪੜ੍ਹੇ ਲਿਖੇ ਬੰਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਵੀ ਮਸਲਾ ਹੈ, ਵਿਦਿਆਰਥੀਆਂ ਦਾ ਮਸਲਾ ਹੈ, ਵਪਾਰੀਆਂ ਦੇ ਬੱਚਿਆਂ ਦਾ ਮਸਲਾ। ਜਾਣੀ ਇੱਕ ਇਕਾਈ ਅਸੀਂ ਪੇਰੈਂਟਸ ਜਮਾਤ ਹੋਣ ਦੀ ਕਰਕੇ ਜਦੋਂ ਅਸੀਂ ਖੇਤੀ ਨੀਤੀ ਦੀ ਸਾਡਾ ਘੇਰਾ, ਇਹਦੇ 'ਚ ਬਹੁਤ ਵੱਡੇ ਲੋਕਾਂ ਦਾ ਫਾਇਦਾ ਹੁੰਦਾ, ਬਹੁਤ ਸਾਰੇ ਲੋਕ ਇਹਦੇ 'ਚ ਆਉਂਦੇ।
ਸੋ ਹੁਣ ਅੱਜ ਇੱਥੋਂ ਦੋ ਵਜੇ ਤੱਕ ਦਾ ਸਮਾਂ ਰੱਖਿਆ ਗਿਆ, ਦੋ ਵਜੇ ਵਾਪਸ ਕੂਚ ਕਰਨਾ।
ਜੀ ਅਸੀਂ ਦੋ ਵਜੇ ਅੱਜ ਜਾਵਾਂਗੇ, ਫਿਰ ਮਿਲਾਂਗੇ ਤੁਹਾਨੂੰ ਕਿਤੇ।
ਹਾਂ, ਫਿਰ ਉਹੀ ਮੈਂ ਗੱਲ ਕਰਨ ਲੱਗਾ ਸੀ ਵੀ ਇੱਕ ਸਵਾਲ ਸੀ ਵੀ ਅੱਗੋਂ ਫੇਰ ਕੋਈ ਮੋਰਚਾ ਲਾਉਣ ਦੀ ਗੱਲਬਾਤ ਹੋਈ ਹੈ, ਜਿਵੇਂ ਕਿ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫਿਰ, ਕਿਉਂਕਿ
ਦੇਖੋ ਸਰ, ਮੋਰਚਾ ਨਾਲ ਮੋਰਚਾ ਐਂ ਤਾਂ ਹੈ ਨਹੀਂ ਵੀ ਬਾਰ-ਬਾਰ ਮੋਰਚਾ ਲਾਉਣਾ ਹੁੰਦਾ, ਮੋਰਚਾ ਵੀ ਤਾਂ ਕਿਸੇ ਗੱਲ 'ਤੇ ਲੱਗਦਾ ਅਤੇ ਮੋਰਚਾ ਕੋਈ ਸਮੇਂ ਨਾਲ ਲੱਗਦਾ ਹੁੰਦਾ।
ਸੰਯੁਕਤ ਕਿਸਾਨ ਮੋਰਚੇ ਦਾ ਐਲਾਨ ਸੀ ਕਿ ਵੀ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸੋ ਅਸੀਂ ਨਵੰਬਰ ਦਸੰਬਰ 'ਚ ਦੁਬਾਰੇ ਆਵਾਂਗੇ, ਵੱਡੇ ਇਕੱਠ ਦੇ ਨਾਲ ਆਵਾਂਗੇ, ਵੱਡੇ ਜਥੇ ਦੇ ਨਾਲ ਆਵਾਂਗੇ।
ਜੀ ਸਰ, ਉਹ ਤਾਂ ਉਹ ਦੂਜੇ ਉਹ ਜਥੇ ਸੰਯੁਕਤ ਮੋਰਚੇ ਜਿਹੜੀਆਂ ਪੰਜਾਬ ਵਾਲੀਆਂ ਜਥੇਬੰਦੀਆਂ ਨੇ, ਉਹਨਾਂ ਨੇ ਜੇ ਕੋਈ ਮੋਰਚਾ ਲਾਉਣਾ, ਆਪਾਂ ਉਹਨਾਂ ਬਾਰੇ ਤਾਂ ਕੁਛ ਨਹੀਂ ਕਹਿ ਸਕਦੇ।
ਬਿਲਕੁਲ ਬਿਲਕੁਲ। ਤਾਂ ਸਿੱਧੇ ਤੌਰ ਦੇ ਉੱਪਰ ਜ਼ਿਕਰ ਜੇਕਰ ਹੋਵੇ ਤਾਂ ਅੱਜ ਦੋ ਵਜੇ ਦਾ ਸਮਾਂ ਹੈਗਾ, ਦੋ ਵਜੇ ਤੋਂ ਬਾਅਦ ਬੀਕੇਯੂ ਉਗਰਾਹਾਂ ਵੱਲੋਂ ਮੋਰਚਾ ਚੰਡੀਗੜ੍ਹ ਚੋਂ ਰਵਾਨਾ ਕੀਤਾ ਜਾਵੇਗਾ ਔਰ ਅਗਲੇ ਮੰਗਾਂ ਤੱਕ ਜਿਹੜਾ ਮੋਰਚਾ ਹੈਗਾ ਉਸ ਪੋਸਟਪੋਨ ਕੀਤਾ ਜਾਣਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।